ਮਰਦੇ ਮਰਦੇ ਵੇਖਣ ਆਉਂਦੇ ਨੇ ਰੋਟੀਆਂ ਸੰਗ ਤੇ ਪੈ ਗਿਆ ਪਿਆਰ ਆਹ ਰੱਬ ਦੇ ਜਾਨਾਂ ਨਾਲ ਗੋਲੀਆਂ ਮਾਰੂ ਸਾਡੀ ਸਾਡੀ ਸਾਡਾ ਮਰ ਭਰਿਆ ਪਿਆ ਸਾਡੇ ਭਾਰੇ ਆਹ ਹਾਲਤ ਵੇਖੋ ਕੀ ਬਣੀ ਪਈ ਸਾਡੇ ਲੋਕਾਂ ਦੀ ਜਵਾਬ ਜਵਾਬ ਨਹੀਂ ਜਵਾਬ ਨਹੀਂ ਜਾਣਗੋ ਵੇਖਾ ਉਹਨਾਂ ਦੀ ਗਰੋਹ ਇਹਨਾਂ ਟੋਕਿਆਂ ਵੇਖਾ ਚੋਕਾ ਵੀ ਸੁਣਿਆ ਹੀ ਦੋਨੇ ਕਸੋ ਕਰਾਈਆਂ ਸੀ ਜੇ ਕੋ ਪਤਾ ਲੱਗਿਆ ਮੈਂ ਇਸ ਕੋਈ ਇਸੇ ਚੰਤੇ ਆਇਆ ਜਣਾ ਕਿ ਤੋ ਹੋ ਸੀ ਜੀ ਇਹ ਆਪ ਜਾ ਕੇ ਦੇਖਿਆ ਜੀ ਠੀਕ ਹੈ ਨਹੀਂ ਰਾਏ ਪੈ ਦੇ ਸੀ ਫੰਗਸ ਦੀ ਕਮੇਟੀ ਬੈਠਾ ਕਣ ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਜੀ ਮੈਂ ਰਿਪੋਰਟ ਮੰਗਵਾਈ ਹੈ ਉਹਨਾਂ ਨੂੰ ਕਿਹਾ ਮੇਰੇ ਕੋਲ ਵਰਕਸ਼ਾਪ ਆ ਰਹੀ ਜੀ ਇਹਨਾਂ ਤੋਂ ਮੰਗਵਾ ਲੈਣੇ ਕੋ ਚਲ ਕੋ ਜੇ

ਸਾਰੋ ਦੇ ਆਇਰ ਕੇ ਪਾਣੀ ਨਾਲ ਗਿਆ ਜਿਹੜਾ ਉਹਦਾ ਪੇੜਾ ਤਰ੍ਹਾਂ ਬਣੂਗਾ ਜਿਹੜਾ ਜਿਹੜੀ ਸੈਂਗੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਨਹੀਂ ਹੁੰਦਾ ਕਿ ਬਣੂਗਾ ਅੱਜ ਡੀਜ਼ਲ ਕਿਨਾ ਦਿੰਦੇ ਹੋ ਯਾਰ ਪੁੱਛ ਡੀਜ਼ਲ 500 700 ਡੇਢ ਹੀ ਲੱਗਦਾ ਜੀ ਕਿੰਨੇ ਦਿਨ ਰੋ ਰਾਈਓ ਸਰਦਾਰ ਜੀ ਸਾਨੂੰ ਗੱਲ ਕਰ ਲੈਣ ਦਿਓ ਆ ਵੇਖੋ ਉਹ ਯਾਰ ਸੁਣ ਵੀ ਲਈ ਉਹਨਾਂ ਦੀਆਂ ਬਾਤਾਂ ਇਹ ਆਪਣਾ ਕਿਰਸ਼ਣ ਕਮਾਈ ਕਿਰਸ਼ਣ ਕਮਾ ਰਿਹਾ ਦੇ ਵਿੱਚ ਆ ਬੰਦੇ ਟ੍ਰੈਕਟਰ ਆਪਣੇ ਲੈ ਕੇ ਆ ਗਏ ਆ ਸਾਡਾ ਸੋਲ ਦੇ ਦਿਨਾਂ ਦੇ ਡੇਲੀ ਡਿੱਕੇ ਤੋਂ ਵੀ ਦੇਖੇ ਤੁਸੀਂ ਯਾਰੇ ਦੇਖੋ ਕਿੰਨੇ ਜਿਹਾ 100 ਟ੍ਰੈਕਟਰ ਢਾੜੀਏ ਕੋਈ ਨਹੀਂ ਕੋਈ ਰਾਜਸਥਾਨ ਪੱਤ ਮਿੱਟੀ ਆਉਣ ਨਹੀਂ ਸਾਡੇ ਮੁੰਡੇ ਲੈ ਕੇ ਆਉਣ ਰਿਹਾ ਪੰਜ ਕਰੋੜੇ ਨਹੀਂ ਕਹਿ ਸਕਦਾ ਅੱਜ ਕਿਰਮਾ ਮਾਫੀ ਤੁਹਾਡੇ ਪੰਜ ਕਰੋੜੇ ਨਹੀਂ ਆ ਰਹੇ ਕਿੰਨਾ ਕੀ ਕਰ ਰਿਹਾ ਮੇਰੀ ਗੱਲ ਮੈਂ ਫੋਨ ਲਾਉਂਦਾ ਕਿਸੇ ਨਾਲ ਡੀਜੀਏ ਇੱਕ ਮਿੰਟ ਛੇ ਦਿਨ ਲੈਂਦੇ ਆ ਯਾਰ ਕੱਲ ਸੌਦਾ ਮੇਰੀ ਗੱਲ ਪਿੱਛੇ ਜੋ ਵਿਆਹ ਹੋ ਗਿਆ ਪਰ ਰਕਕੇ ਦਾ ਸਾਲ ਹੋਈ ਵਹੀ ਗੱਲ ਮੈਂ ਕਹਿ ਰਿਹਾ ਤੁਹਾਡੇ ਲੋਚਾ ਮਨਜ਼ੂਰ ਕਰਵਾ ਵੱਡੀਆਂ ਲੋਚਾਂ ਦੂਜੇ ਸਪਾਰ ਨਹੀਂ ਲੱਗਦੇ ਆ ਯਾਰ ਕੈਂਸਲ ਕਰਵਾ ਦੇ ਮੈਂ ਬੱਸ ਮਨਜ਼ੂਰ ਹੋਏ ਹੈ ਕਿੰਨਾ ਅਗਲਾ ਕੰਮ ਇਹਨਾਂ ਨੇ ਕੀ ਕਰਨਾ ਜਿਹੜੀ ਰੇਤਾ ਪਈ ਜ਼ਮੀਨਾਂ ਚ ਉਹ ਨਹੀਂ ਛੁੱਟਣ ਦੇਣੀ ਇਹਨਾਂ ਨੇ ਜਿਹੜੇ ਬਿਆਨ ਦੇ ਕੇ ਆਜਹ ਜਿਹੜੀ ਰੇਤਾ ਪਈ ਏ ਸਾਨੂੰ ਇੱਥੇ ਕੰਮ ਕਰੇ ਸਾਡੇ ਨਾਲ ਗੱਲ ਵੀ ਆਹੀ ਰੇਤਾ ਛੁੱਟਣੀ ਏ ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਏ ਹੋ ਗਿਆ ਉਹ ਤਾਂ ਹੋਣਾ ਹੀ ਸੀ ਤੁਹਾਡੇ ਮਹਿਕਮੇ ਦੇ ਕਿੰਨੇ ਬੰਦੇ 10 ਮੀਨੂ ਕੋਈ ਨਹੀਂ ਦੱਸ ਕਿੰਨੇ ਬੰਦੇ ਆ ਜੀ ਦੱਸੋ ਇਹ ਬਣੀ ਲਓ ਜੀ ਇਹ ਵਿਚਾਰਾ ਰੋਕੀ ਖਾਲਾ ਕੱਲਾ ਕਿੰਨੀ ਤਨਖਾਹ ਤੁਹਾਡੀ ਕਿੰਨੀ ਤਨਖਾਹ ਲੱਖ ਕਿੰਨੇ ਲੱਖ ਇੱਕ ਮਿੰਟ ਜਿੰਨੀ ਤਨਖਾਹ ਤੁਹਾਡੀ ਸਰ ਹਾਂ ਜੀ ਸਾਡੀ ਆਰਬਾਈ ਇੱਕ ਮਿੰਟ ਦਾ ਹੈ ਸਾਡੀ ਤਨਖਾਹ ਸਾਡੇ ਸਿਰ ਤੇ ਲੈਂਦੇ 100 ਸਭ ਸੂਰੀ ਆਏ ਸੀ ਆਏ ਸੀ ਉਹ ਫੋਟੋ ਖਿਚਾ ਕੇ ਚਲੇ ਗਏ ਆਏ ਆਏ ਫੋਟੋ ਖਿਚਾ ਕੇ ਚਲੇ ਗਏ ਪਹਿਲਾਂ ਤੁਹਾਨੂੰ ਤੁਹਾਡੇ ਮੈਜੇ ਬੰਦੇ ਕਿੰਨੇ ਲੱਗੇ ਦੱਸੋ ਇਹਦੇ ਕਿੰਨੇ ਬੰਦੇ ਲੱਗੇ ਨੇ 10 ਮਿੰਟ ਤੋਂ ਕਿੰਨੇ ਬੰਦੇ ਲੱਗੇ ਨੇ ਬੰਦੇ ਪਿੱਛੇ ਹਟ ਗਏ ਨਾ ਸਾਰੇ ਆਲੇ ਲੱਗੇ ਇੱਕ ਘੰਟਾ ਨਹੀਂ ਬੰਨ ਕੱਢਣ ਯਾਰ ਰੋਇ ਦਾ ਖਰਚਾ ਪਾਈ ਨੇ ਆਂ ਕਿ ਦੇਖੇ ਨਹੀਂ ਸੇਵਾ ਕਰ ਰਹੇ ਆ ਮੇਰੀ ਗੱਲ ਸੁਣਾਈ ਜਾ ਸਾਡੇ ਐਮਪੀ ਦਾ ਫੰਡ ਜਾਰੀ ਕਰਾਉਂਦਾ ਯਾਰ ਉਹਦਾ ਫੰਡ ਜਾਰੀ ਕਰਾਉਂ ਸਾਡੇ ਐਮਪੀ ਦਾ ਫੰਡ ਜਾਰੀ ਕਰਾ ਚਾਰ ਲੱਖ ਬੰਦੇ ਨੇ ਵੋਟ ਪਾਈ ਤੁਸੀਂ ਸਾਡਾ ਬੰਦਾ ਬੰਦ ਕੀਤਾ ਓ ਚੱਲਿਆ ਓ ਚੱਲਿਆ ਮੈਂ ਯਾਰ ਓ ਕੱਟੋ ਬਾਅਦ ਫਿਰ ਤੁਹਾਨੂੰ ਦੱਸੂਗਾ ਸਾਰੇ ਖਾਨ ਸੁਦੇ ਸਾਡੇ ਐਮਪੀ ਦਾ ਫੰਡ ਜਾਰੀ ਕਰਵਾਓ ਜੇ ਫਿਰ ਨਾ ਦਊਗਾ ਸਾਨੂੰ ਅਸੀਂ ਫਿਰ ਗੱਲ ਕਰਾਂਗੇ ਉਹ ਛੇਰ ਬਾਹਰ ਆਣਾ ਲੋੜ ਹੀ ਨਹੀਂ ਪੈ